Welcome back Chanakya Education Academy Barnala. ਅੱਜ ਆਪਾਂ ਜਿਹੜਾ ਸਾਊਥ ਇੰਡੀਆ ਕਿੰਗਡਮ ਸਟਾਰਟ ਕੀਤਾ ਹੋਇਆ ਸੀ, ਉਹਦਾ ਇੱਕ ਵੰਸ਼ ਆ ਪਾਂਡੇ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਇਹ ਵੀਡੀਓ ਜਿਹੜਾ ਸਾਊਥ ਇੰਡੀਆ ਆਪਾਂ ਨੇ ਕੀਤਾ ਹੋਇਆ ਸਟਾਰਟ, ਕਿਸੇ ਵੀ ਪੇਪਰ ਦੇ ਵਿੱਚ ਜਦੋਂ ਪੇਪਰ ਆਉਂਦਾ ਗਾ, ਉੱਥੇ ਆਪਾਂ ਨੂੰ ਕੁਐਸਚਨ ਇਸ ਤਰ੍ਹਾਂ ਦੇ ਆ ਜਾਂਦੇ ਨੇਗੇ ਵੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਆ ਕਿੱਥੋਂ ਗਿਆ ਪੇਪਰ। ਠੀਕ ਹੈ ਜੀ। ਇਹ ਉਹ ਰਾਜੇ ਮਹਾਰਾਜੇ ਨੇ ਸਾਊਥ ਇੰਡੀਆ ਦੇ ਜਿਹੜੇ ਪੇਪਰਾਂ ਦੇ ਵਿੱਚ ਆਉਂਦੇ ਨੇ ਤੇ ਇਹੀ ਮੈਰਿਟ ਬਣਾਉਂਦੇ ਨੇ। ਮਾਸਟਰ ਕੇਡਰ ਹੋ ਗਿਆ, ਯੂ ਪੀ ਐਸ ਸੀ ਹੋ ਗਿਆ, ਨੈਟ ਹੋ ਗਿਆ, ਠੀਕ ਹੈ ਜੀ, ਜਾਂ ਕੋਈ ਵੀ ਅਦਰ ਕੰਪੀਟੀਟਿਵ ਐਗਜ਼ਾਮ ਨਾ, ਇਹ ਪੇਪਰ ਆਉਂਦਾ ਕਿੱਥੋਂ ਆ? ਮੰਦਰਾਂ ਤੋਂ, ਹਨਾ। ਕਿਹਨੇ ਰਾਜੇ ਨੇ ਬਣਾਏ, ਕਿਹੜੇ ਸਮੇਂ ਦੇ ਬਣਾਏ, ਆਪਾਂ ਸੋਚਦੇ ਹੁੰਦੇ ਹਾਂ ਵੀ ਇਹ ਪੇਪਰ ਕਿੱਥੋਂ ਆ ਗਿਆ। ਇਹ ਉਹ ਰਾਜੇ ਮਹਾਰਾਜੇ ਬਾਰੇ ਪੜ੍ਹਨ ਜਾ ਰਹੇ ਹਾਂ। ਦੋ ਚਾਰ ਜਦੋਂ ਮੈਰਿਟ ਦੇ ਵਿੱਚ ਆਪਣੇ ਨੰਬਰ ਘੱਟਦੇ ਵੱਧਦੇ ਹਨਾ, ਉਹ ਇਸੇ ਕਾਰਨ ਹੀ ਘੱਟਦੇ ਵੱਧਦੇ ਵੱਧਦੇ ਆ ਕਿਉਂਕਿ ਆਪਾਂ ਜਿਹੜੇ ਜਿਹੜੇ ਸਾਊਥ ਇੰਡੀਅਨ ਕਿੰਗਡਮ ਆ, ਇਹ ਸਾਡੇ ਕੋਲੇ ਤਿੰਨ ਸੌ ਵੀਹ ਤੋਂ ਲੈ ਕੇ ਅੱਠ ਸੌ ਤੱਕ ਜਿਹੜੇ ਰਾਜੇ ਮਹਾਰਾਜੇ ਚੱਲੇ ਸਾਊਥ ਇੰਡੀਆ ਦੇ ਵਿੱਚ ਨਾ, ਉਹਨਾਂ ਬਾਰੇ ਆਪਾਂ ਕਰ ਰਹੇ ਸੀਗੇ। ਇਹ ਤੁਹਾਨੂੰ ਮੈਂ ਮੈਪ ਪਹਿਲਾਂ ਵੀ ਸਮਝਾਇਆ ਹੋਇਆ। ਆਪਾਂ ਨੇ ਹੁਣ ਤੱਕ ਜਿਹੜੇ ਦੋ ਰਾਜਵੰਸ਼ ਕਰ ਚੁੱਕੇ ਹਾਂ, ਇੱਕ ਤਾਂ ਸਾਡੇ ਕੋਲੇ ਪੱਲਵ ਕਰ ਚੁੱਕੇ ਹਾਂ, ਠੀਕ ਹੈ ਜੀ, ਇੱਕ ਕਰ ਚੁੱਕੇ ਹਾਂ ਚੌਲ, ਠੀਕ ਹੈ ਜੀ। ਅੱਜ ਜਿਹੜਾ ਆਪਾਂ ਕਰਾਂਗੇ ਪਾਂਡੇ, ਠੀਕ ਹੈ ਜੀ। ਪੱਲਵ, ਚੌਲ, ਪਾਂਡੇ। ਉੱਪਰ ਸਾਡੇ ਕੋਲੇ ਮਾਨਿਆ ਖੇਤ ਵਿੱਚ ਚਾਲੁਕਿਆ ਸੀ, ਇੱਧਰ ਪੂਰਬੀ ਚਾਲੁਕਿਆ, ਪੱਛਮੀ ਚਾਲੁਕਿਆ, ਠੀਕ ਹੈ ਜੀ। ਇਹ ਇੱਥੇ ਰਾਜ ਕਰ ਰਹੇ ਸੀ। ਆਪਾਂ ਪਾਂਡੇ ਦੇ ਨਾਲ ਅਨੁਰਾਧਾਪੁਰ ਰਾਜਧਾਨੀ ਸਾਡੇ, ਇਹਨਾਂ ਬਾਰੇ ਵੀ ਪੜਾਂਗੇ, ਠੀਕ ਹੈ ਜੀ। ਕਰਦੇ ਹਾਂ ਜੀ ਸਟਾਰਟ। ਪਾਂਡੇ, ਜਿਹੜਾ ਪਾਂਡੇ ਰਾਜਵੰਸ਼ ਹੋਇਆਗਾ, ਪਾਂਡੇ ਸ਼ਬਦ ਆ ਜਿਹੜਾ, ਠੀਕ ਹੈ ਜੀ, ਮੁੰਦਰਾਏ ਦੇ ਪਾਂਡੇ ਬੋਲਦੇ ਇਹਨਾਂ ਨੂੰ ਆਪਾਂ। ਪਾਂਡੇ ਸ਼ਬਦ ਦਾ ਜਿਹੜਾ ਪ੍ਰਾਚੀਨ ਸ਼ਬਦ ਦਾ ਅਰਥ ਕੀ ਆ ਪਾਂਡੇ ਦਾ? ਪਾਂਡੇ ਸ਼ਬਦ ਦਾ ਜਿਹੜਾ ਪ੍ਰਾਚੀਨ ਤਾਮਿਲ ਭਾਸ਼ਾ ਸ਼ਬਦ ਆ ਜਿਹੜਾ, ਇਹ ਕਿੱਥੋਂ ਲੈਤਾ ਗਿਆ? ਪਾਂਡੂ ਤੋਂ, ਠੀਕ ਹੈ ਜੀ। ਪਾਂਡੂ ਤੋਂ ਮਤਲਬ ਕੀ ਆ? ਸਭ ਦਾ ਅਰਥ ਕੀ ਆ? ਸਭ ਤੋਂ ਪੁਰਾਣਾ। ਪਾਂਡੂ ਦਾ ਅਰਥ ਕੀ ਆ? ਸਭ ਤੋਂ ਪੁਰਾਣਾ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਚੌਲ ਪੜ੍ਹਿਆ ਸੀ। ਜੇ ਚੌਲ ਦਾ ਅਰਥ ਦੇਖ ਲਈਏ ਤਾਂ ਨਵਾਂ ਦੇਸ਼, ਚੌਲਾਂ ਦਾ ਅਰਥ ਕੀ ਆ? ਨਵਾਂ ਦੇਸ਼। ਜੇ ਚੇਰ ਪੁੱਛ ਲੈਣ, ਚੇਰਾਂ ਦਾ ਅਰਥ ਕੀ ਆ? ਪਹਾੜੀਆਂ ਦਾ ਦੇਸ਼, ਚੇਰ, ਠੀਕ ਹੈ ਜੀ। ਜੇ ਪੱਲਵ ਪੁੱਛ ਲੈਣ, ਪੱਲਵਾਂ ਦਾ ਅਰਥ ਕੀ ਆ? ਠੀਕ ਹੈ, ਸੰਸਕ੍ਰਿਤ ਵਿੱਚ ਇਹਨਾਂ ਨੂੰ ਬੋਲਦੇ ਨੇ ਸਾਖਾ, ਪੱਲਵ ਦਾ ਬੋਲਦੇ ਨੇ ਸਾਖਾ, ਠੀਕ ਹੈ ਜੀ। ਇਹ ਅਲੱਗ-ਅਲੱਗ ਮੀਨਿੰਗ ਆਪਾਂ ਜਿਹੜੇ ਕਿੰਗਡਮ ਕੀਤੇ ਨੇ ਉਹਨਾਂ ਦੇ ਮੀਨਿੰਗ ਨੇ ਇਹ।
ਅੱਗੇ ਪੱਲਵ ਵੰਸ਼ ਆ ਜਿਹੜਾ ਸਾਡੇ ਕੋਲੇ ਹਨਾ, ਉਹਦੇ ਬਾਰੇ ਸਾਨੂੰ ਜਿਹੜੀ ਜਾਣਕਾਰੀ ਆ ਉਹ ਕਿੱਥੋਂ ਉਪਲਬਧ ਹੁੰਦੀ ਆ, ਜਾਣਕਾਰੀ ਕਿੱਥੋਂ ਮਿਲਦੀ ਆ, ਉਹਦੇ ਬਾਰੇ ਆਪਾਂ ਦੇਖਾਂਗੇ। ਮਹਾਕਾਵ ਆ ਸਾਡੇ ਕੋਲੇ ਸਿਲਪਾਦੀਕਰਮ। ਕਿਹੜਾ ਮਹਾਕਾਵ ਆ? ਸਿਲਪਾਦੀਕਰਮ। ਸਿਲਪਾਦੀਕਰਮ ਦੇ ਵਿੱਚ ਪਾਂਡੇ ਜਿਹੜਾ ਸ਼ਾਸਕ ਹੋਏ ਨੇ ਉਹਨਾਂ ਦਾ ਪ੍ਰਤੀਕ ਮੱਛੀ ਦੱਸਿਆ, ਮਛਲੀ ਦੱਸਿਆ ਗਿਆ, ਮੱਛੀ, ਠੀਕ ਹੈ ਜੀ, ਵੀ ਉਹਨਾਂ ਦਾ ਪ੍ਰਤੀਕ ਸੀਗਾ ਜਿਹੜਾ ਰਾਜਨੀਤਿਕ ਪ੍ਰਤੀਕ ਮਛਲੀ ਸੀਗਾ। ਚੌਲਾਂ ਦੀ ਸੱਤਾ ਨੂੰ ਸਮਾਪਤ ਕਰਕੇ, ਕਿਹੜਾ ਨੂੰ ਸੱਤਾ ਨੂੰ ਆਪਾਂ ਉੱਪਰ ਪੜ੍ਹ ਕੇ ਆਏ ਹਾਂ ਵੀ ਜਿਹੜੇ ਚੌਲ ਉੱਪਰ ਚੌਲ ਰਾਜ ਕਰ ਰਹੇ ਸੀਗੇ, ਠੀਕ ਹੈ, ਇਹਦੀ ਸੱਤਾ ਨੂੰ ਸਥਾਪਿਤ ਕਰਕੇ ਸਾਡੇ ਕੋਲੇ ਦੱਖਣ ਤੱਕ ਸੀਗੇ ਚੌਲ ਸ਼ਾਸਨ ਕਰਦੇ, ਮਹੱਤਵਪੂਰਨ ਭੂਮਿਕਾ ਨਿਭਾਈ, ਠੀਕ ਹੈ ਜੀ। ਚੌਲ ਸ਼ਾਸਕ ਸੀਗਾ ਜਿਹੜਾ, ਕਿਹੜਾ ਸੀਗਾ, ਕਿਹਨੂੰ ਮਾਰਿਆ ਸੀ ਇਹਨੇ ਚੌਲਾਂ ਦੇ ਸ਼ਾਸਕ ਨੂੰ? ਆਪਾਂ ਕੱਲ੍ਹ ਚੌਲ ਪੜ੍ਹੇ ਸੀ, ਪਿਛਲੀ ਵੀਡੀਓ 'ਚ ਦੇਖਿਓ ਜਾ ਕੇ। ਚੌਲ ਸ਼ਾਸਕ ਜਿਹੜਾ ਸੀਗਾ ਰਜਿੰਦਰ ਤੀਜਾ, ਠੀਕ ਹੈ ਜੀ, ਨੇ ਪਾਂਡਿਆ ਸ਼ਾਸਕ ਸੁੰਦਰ ਪਾਂਡਿਆ ਦੀ ਅਧੀਨਤਾ ਸਵੀਕਾਰ ਕਰ ਲਈ ਸੀ। ਸੁੰਦਰ ਪਾਂਡਿਆ ਜਿਹੜਾ ਹੋਇਆ ਸ਼ਾਸਕ, ਉਹਦੀ ਕੀ ਕਰ ਲਈ ਸੀ? ਅਧੀਨਤਾ ਸਵੀਕਾਰ ਕਰ ਲਈ ਸੀ, ਠੀਕ ਹੈ ਜੀ। ਮਹਾਵੰਸ਼ ਦੇ ਵਿੱਚ ਵੀ ਜਾਣਕਾਰੀ ਮਿਲਦੀ ਆ ਇਹਨਾਂ ਬਾਰੇ, ਪਾਂਡਿਆ ਰਾਜਵੰਸ਼ਾਂ ਬਾਰੇ। ਮਹਾਵੰਸ਼ ਦੇ ਵਿੱਚ ਦੱਸਿਆ ਹੈ ਤਰਤਾਲੀ ਤੋਂ ਲੈ ਕੇ ਉਨੱਤੀ ਈਸਾ ਪੂਰਵ, ਤਰਤਾਲੀ ਤੋਂ ਲੈ ਕੇ ਉਨੱਤੀ ਈਸਾ ਪੂਰਵ ਦੇ ਵਿਚਕਾਰ ਕਹਿੰਦੇ ਕੀ ਸੀਗਾ ਜੀ, ਪਾਂਡਿਆ ਰਾਜਾ ਨੇ ਕਿਹਨੂੰ, ਲੰਕਾ ਨੂੰ ਜਿੱਤਿਆ ਸੀ। ਕਿੱਥੇ ਲਿਖਿਆ ਹੋਇਆ? ਮਹਾਵੰਸ਼ ਦੇ ਵਿੱਚ, ਠੀਕ ਆ। ਸਟ੍ਰੈਬੋ ਕੀ ਕਹਿੰਦਾ ਹੈਗਾ? ਸਟ੍ਰੈਬੋ ਦੇ ਅਨੁਸਾਰ ਕੀ ਹੈਗਾ, ਜਿਹੜਾ ਵੀਹਵੀਂ ਸਦੀ ਦੇ ਵਿੱਚ ਕਹਿੰਦੇ ਪਾਂਡਿਆ ਰਾਜਾ ਨੇ ਆਪਣਾ ਦੂਤ ਭੇਜਿਆ ਸੀਗਾ, ਅਗਸਟਿਨ ਨੂੰ ਭੇਜਿਆ ਸੀਗਾ, ਠੀਕ ਹੈ ਜੀ। ਸਟ੍ਰੈਬੋ ਦੇ ਅਨੁਸਾਰ ਸ਼ੁਰੂ ਵਿੱਚ ਪੱਲਵ ਸੀਗੇ ਜਿਹੜੇ, ਉਹ ਕਦਰ ਤੇ ਰਾਜ ਕਰਦੇ ਸੀ। ਕਿੱਥੇ ਰਾਜ ਕਰ ਰਹੇ ਸੀਗੇ? ਕਦਰ ਤੇ, ਸਾਊਥ ਇੰਡੀਆ ਦੇ ਵਿੱਚ। ਅਸ਼ੋਕ ਦੇ ਸਿਲਾਲੇਖਾਂ ਦੇ ਵਿੱਚ ਵੀ ਸਾਨੂੰ ਇਹਨਾਂ ਦਾ ਜ਼ਿਕਰ ਮਿਲਦਾ ਵੀ ਯਾਰ ਥੱਲੇ ਨਾ ਕੋਈ ਬੰਦੇ ਹੈਗੇ ਸੀਗੇ, ਰਾਜ ਕਰਦੇ ਸੀਗੇ। ਦੂਜੇ ਅਤੇ ਤੇਰ੍ਹਵਾਂ ਸਿਲਾਲੇਖ ਸਾਡੇ ਕੋਲੇ ਜਿਹੜੇ ਹੋਏ ਨੇ, ਉੱਥੇ ਸਾਡੇ ਕੋਲੇ ਅਸ਼ੋਕ ਨੇ ਦੱਖਣ ਭਾਰਤ ਦੇ ਵਿੱਚ ਚੌਲ, ਚੇਰ, ਪਾਂਡੇ ਤੇ ਸਤਿਆਪੁੱਤਰਾਂ, ਜਿਹਨੂੰ ਸਾਰੀ ਪੁੱਤਰ ਪ੍ਰਕਰਨ ਬੋਲਦੇ ਆਪਾਂ, ਹਵਾਲਾ ਦਿੰਦੇ ਹੋਏ ਇਹਨਾਂ ਰਾਜਿਆਂ ਦਾ ਜ਼ਿਕਰ ਕੀਤਾ। ਅਸ਼ੋਕ ਨੇ ਵੀ ਕੀਤਾ ਵੀ ਹੈਗੇ ਸੀ। ਇਹਨਾਂ ਰਾਜਿਆਂ ਦਾ ਜ਼ਿਕਰ ਤਾਮਿਲ ਸੰਗਮ ਦੇ ਵਿੱਚ ਵੀ ਹੈਗਾ ਗਾ, ਠੀਕ ਹੈ ਜੀ। ਭਾਈ ਕੋਰ ਕੋਈ ਵਿਸਤ੍ਰਿਤ ਜਿਵੇਂ ਕਹਿੰਦੇ ਨੇ ਵੀ ਪੂਰੀ ਪ੍ਰੋਪਰ ਤਰੀਕੇ ਨਾਲ ਸਾਨੂੰ ਜਾਣਕਾਰੀ ਨਹੀਂ ਮਿਲਦੀ ਪਾਂਡਿਆਂ ਬਾਰੇ। ਹੁਣ ਲੋਕ ਕਥਾਵਾਂ ਕੀ ਨੇਗੀਆਂ? ਲੋਕ ਕਥਾ ਦੇ ਅਨੁਸਾਰ ਕਹਿੰਦੇ ਕੀ ਆ, ਇਹਨਾਂ ਦੀ ਰਾਣੀ ਸੀਗੀ ਇੱਕ ਅਲੀ, ਠੀਕ ਹੈ ਜੀ। ਕਿਹੜੀ ਸੀਗੀ ਰਾਣੀ? ਅਲੀ ਰਾਣੀ ਸੀ, ਭਾਵ ਰਾਣੀਆਂ, ਰਾਣੀ ਅਲੀ, ਠੀਕ ਹੈ ਜੀ।
ਨੂੰ ਪਾਂਡਿਆ ਦੇ ਸ਼ੁਰੂਆਤੀ ਇਤਿਹਾਸ ਦੇ ਸ਼ਾਸਕਾਂ ਦੇ ਇੱਕ ਮੰਨਿਆ ਗਿਆ ਗਾ ਵੀ ਪਾਂਡਿਆ ਰਾਜ ਦੇ ਵਿੱਚ ਜਿਹੜੀ ਇੱਕ ਲੇਡੀ ਹੋਈ ਆ ਅਲੀ ਰਾਣੀ, ਉਹ ਵੀ ਸੀਗੀ, ਉਹਨਾਂ ਨੂੰ ਕਹਿੰਦੇ ਐਮਾਜ਼ੋਨ ਰਾਣੀ ਵੀ ਕਿਹਾ ਗਿਆ। ਤੇ ਇਹਦੇ ਜਿਹੜੇ ਜਿਸ ਦੇ ਸੇਵਕ ਕੀ ਹੁੰਦੇ ਸੀ, ਕਹਿੰਦੇ ਮਰਦ ਹੁੰਦੇ ਸੀ, ਠੀਕ। ਤੇ ਪ੍ਰਸ਼ਾਸਨਿਕ ਅਧਿਕਾਰੀ ਅਤੇ ਫੌਜ ਵੀ ਕਿਹਨਾਂ ਦੀ ਹੁੰਦੀ ਸੀ? ਔਰਤਾਂ ਦੀ ਹੀ ਹੁੰਦੀ ਸੀ। ਸਮਝ ਲੱਗ ਗਈ ਜੀ। ਕਲਿੰਗ ਰਾਜਾ ਖਾਰੇਵਾਲ, ਜਿਹੜਾ ਕਲਿੰਗ ਰਾਜਾ ਸੀਗਾ, ਕਿਹੜਾ ਸੀਗਾ? ਖਾਰੇਵਾਲ ਸੀਗਾ, ਜਿਸ ਨੇ ਲਗਭਗ ਪਹਿਲੀ ਸਦੀ, ਕਿੰਨੇ? ਪਹਿਲੀ ਸਦੀ ਈਸਾ ਪੂਰਵ ਦੇ ਦੌਰਾਨ ਕਹਿੰਦੇ, ਠੀਕ ਹੈ ਜੀ, ਕੀ ਕੀਤਾ ਸੀਗਾ? ਆਪਣੇ ਹਾਥੀ ਗੁਫਾ ਸਿਲਾਲੇਖ, ਕਿਹੜੇ ਗੁਫਾ ਲੇਖ? ਹਾਥੀ ਗੁਫਾ ਸਿਲਾਲੇਖ ਦੇ ਵਿੱਚ ਤਾਮਿਲ ਦੇਸ਼ ਦਾ ਇੱਕ ਪੁਰਾਣਾ ਸੰਘ ਸੀਗਾ ਜਿਹੜਾ ਤਾਮੀਰਾਂ ਦਾ ਸੰਘ, ਤਾਮੀਰਾਂ ਦੀ ਸੰਗਤ, ਠੀਕ ਹੈ, ਦੇਸ਼ ਸੀਗਾ, ਉਹਨੂੰ ਤਬਾਹ ਕੀਤਾ ਸੀ। ਹਾਥੀ ਗੁਫਾ ਲੇਖ, ਹਾਥੀ ਗੁਫਾ ਲੇਖ 'ਚ ਲਿਖ ਦੱਸਿਆ ਗਿਆ ਗਾ ਖਾਰੇਵਾਲ ਨੇ, ਠੀਕ ਹੈ ਜੀ। ਤਿੰਨ ਜਿਹੜਾ ਕਹਿੰਦੇ ਇੱਕ ਸੌ ਬੱਤੀ ਸਾਲ ਚੱਲਿਆ ਇਹ ਸੰਘਰਸ਼ ਸੀਗਾ, ਪਾਂਡੇ ਤੋਂ ਵੱਡੀ ਗਿਣਤੀ ਵਿੱਚ ਮੋਤੀ ਪ੍ਰਾਪਤ ਕੀਤੇ ਸੀ। ਹਾਥੀ ਗੁਫਾ ਅਭਿਲੇਖ ਦੇ ਵਿੱਚ ਵੀ ਸਾਨੂੰ ਇਹਨਾਂ ਦਾ ਵਰਣਨ ਮਿਲਦਾ ਪਾਂਡਿਆਂ ਦਾ, ਠੀਕ ਹੈ ਜੀ। ਛੇਵੀਂ ਸਦੀ ਦੇ ਵਿੱਚ ਪਾਂਡੇ ਰਾਜ ਦੇ ਵਿੱਚ ਜਿਹੜੇ ਕਹਿੰਦੇ ਹੋਏ ਨੇ, ਉਹਨਾਂ ਤੋਂ ਛੇਵੀਂ ਸਦੀ ਤੱਕ ਆਉਂਦੇ ਆਉਂਦੇ ਪਾਂਡੇ ਰਾਜ ਕਹਿੰਦੇ ਬਾਰੇ ਸਾਨੂੰ ਥੋੜ੍ਹਾ ਥੋੜ੍ਹਾ ਤਰੀਕੇ ਨਾਲ ਕ੍ਰਮਵਾਰ ਦੇਖਣ ਨੂੰ ਮਿਲਿਆ। ਤਾਮਿਲਨਾਡੂ ਵਿੱਚ ਜਿੱਥੇ ਅੱਜ ਕਹਿੰਦੇ ਮੁਦਰਾ ਗਾ, ਠੀਕ ਹੈ, ਅਤੇ ਤਿਨੇਵੈਲੀ ਆ ਜ਼ਿਲ੍ਹੇ ਨੇਗੇ, ਇੱਥੇ ਸਥਾਪਿਤ ਹੋਏ ਸੀ ਪਾਂਡੇ ਰਾਜ ਸੀਗੇ। ਪਾਂਡੇ ਰਾਜਾ ਨੇ ਆਪਣੀ ਸ਼ੁਰੂਆਤ ਇੱਥੇ ਕੀਤੀ ਸੀ। ਰਾਜਧਾਨੀ ਮੁਦਰਾ ਨੂੰ ਬਣਾਇਆ, ਮੁਦਰਾਈ ਜਿਹਨੂੰ ਬੋਲਦੇ ਆ, ਠੀਕ ਹੈ ਜੀ। ਤੇ ਜੋ ਕਹਿੰਦੇ ਤਾਮਿਲ ਸੱਭਿਆਚਾਰ ਦਾ ਸਾਡੇ ਕੋਲ ਇੱਕ ਮਹੱਤਵਪੂਰਨ ਕੇਂਦਰ ਅੱਜ ਵੀ ਆ, ਠੀਕ ਹੈ ਜੀ। Periplus of the Erythraean Sea ਆ ਜਿਹੜੀ ਬੁੱਕ ਹੈਗੀ, ਠੀਕ ਹੈ ਜੀ, ਪਹਿਲੀ ਸਦੀ ਦੇ ਵਿੱਚ ਲਿਖੀ ਗਈ ਆ, ਉਹਦੇ ਵਿੱਚ ਵੀ ਲੇਖਕ ਨੇ ਪਾਂਡਿਅਨ ਰਾਜਾ ਦੀ ਦੌਲਤ ਦਾ ਵਰਣਨ ਕੀਤਾ, ਠੀਕ ਹੈ ਜੀ। ਪਾਂਡਿਆ ਦੇਸ਼ ਨੂੰ ਟੋਲਮੀ ਆ ਜਿਹੜਾ ਸਾਡੇ ਕੋਲੇ, ਠੀਕ ਹੈ ਜੀ, ਇੱਕ ਹਜ਼ਾਰ ਚਾਲੀ ਈਸਵੀ ਦੇ ਵਿੱਚ ਦੁਆਰਾ ਪਾਂਡੇ ਮੈਡੀਟੇਰੀਅਨ ਤੇ ਮੋਡਰਾ ਰੇਜੀਆ ਪੈਡੀਓਨਿਸ ਵਜੋਂ ਦਰਸਾਇਆ ਗਿਆ, ਠੀਕ ਹੈ ਜੀ। ਇਹ ਸੀਗਾ ਪਾਂਡਿਆ ਬਾਰੇ, ਪਾਂਡਿਆ ਜਿਹੜੇ ਰਾਜੇ ਹੋਏ ਨੇ ਉਹਨਾਂ ਦੇ ਬਾਰੇ ਸਾਨੂੰ ਮਿਲਦਾ ਕਿੱਥੋਂ ਕਿੱਥੋਂ ਹਨ, ਠੀਕ ਹੈ ਜੀ। ਪਾਂਡਿਆ ਰਾਜਵੰਸ਼ ਆ ਜਿਹੜਾ ਸਾਡੇ ਕੋਲੇ ਤਿੰਨ ਚਰਨਾਂ ਦੇ ਵਿੱਚ ਵੰਡਿਆ ਹੋਇਆ ਹੈਗਾ ਜੀ, ਠੀਕ ਹੈ ਜੀ। ਕਿਹੜੇ ਕਿਹੜੇ ਚਰਨਾਂ ਦੇ ਵਿੱਚ ਵੰਡਿਆ ਹੋਇਆ ਸਾਡੇ ਕੋਲੇ?
ਪਹਿਲਾ ਸੰਗਮਕਾਲੀਨ ਯੁੱਗ, ਠੀਕ ਹੈ ਜੀ। ਸੰਗਮਕਾਲੀਨ ਜਿਹੜਾ ਹੋਇਆ, ਉਹਦਾ ਜਿਹੜਾ ਨੇਡੀਓਨ ਸੰਸਥਾਪਕ ਬੋਲਿਆ ਗਿਆ ਹੈਗਾ, ਠੀਕ ਹੈ। ਉਹਦਾ ਨਾਮ ਨੇਂਡੀ ਜੇਰੀਅਲ ਵੀ ਨਾਮ ਬੋਲਦੇ ਹਾਂ ਆਪਾਂ ਉਹਨੂੰ। ਲਗਭਗ ਦੋ ਸੌ ਸੱਤਰ ਈਸਾ ਪੂਰਵ ਦੇ ਵਿੱਚ ਸਥਾਪਨਾ ਕੀਤੀ ਸੀ, ਠੀਕ ਹੈ ਜੀ। ਰਾਜਧਾਨੀ ਕੌਰਕਾਈ, ਸੁਤੰਤਰ ਸ਼ਾਸਕ ਬਣਿਆ ਸੀ ਮਾੜਾ ਮੋਟਾ ਪਹਿਲਾਂ ਪਹਿਲਾਂ ਵੀ, ਇਦੋਂ ਪਹਿਲਾਂ ਵੀ ਇਹ ਰਾਜ ਕਰਦੇ ਸੀ। ਇਦੋਂ ਬਾਅਦ ਪਹਿਲੇ ਪਾਂਡੇ ਸੰਸਥਾਪਕ ਇਹਦਾ ਕੁਡਗੋਨ, ਪੰਜ ਸੌ ਨੱਬੇ ਦੇ ਵਿੱਚ ਸਥਾਪਨਾ ਕੀਤੀ ਮਦੁਰਾਈ ਨੇ ਆਪਦੀ ਰਾਜਧਾਨੀ ਬਣਾ ਲਈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਸਾਡੇ ਕੋਲੇ ਦੂਜੇ ਪਾਂਡੇ ਆਉਂਦੇ ਨੇ, ਦੂਜਾ ਸਾਮਰਾਜ ਇਹਦਾ ਸੁੰਦਰ ਪਾਂਡਿਆ ਹੈਗਾ, ਠੀਕ ਹੈ ਜੀ। ਬਾਰਾਂ ਸੌ ਇਕਵੰਜਾ ਦੇ ਵਿੱਚ ਸਥਾਪਨਾ ਕੀਤੀ ਹੈ। ਇਹਦੀ ਰਾਜਧਾਨੀ ਜਿਹੜੀ ਟਨਕਾਸੀ ਬਣਾਈ ਸੀ ਚੌਦਾਂ ਸੌ ਬਾਈ ਤੋਂ ਲੈ ਕੇ ਸੋਲਾਂ ਸੌ ਅਠਾਰਾਂ ਤੱਕ। ਇਹ ਜਿਹੜਾ ਪਾਂਡਿਆ ਰਾਜ ਆ, ਤਿੰਨ ਕਾਲਾਂ ਦੇ ਵਿੱਚ ਵੰਡਿਆ ਗਿਆ। ਇੱਥੇ ਇਹ ਵੀ ਆਉਂਦਾ ਗਾ, ਸਭ ਤੋਂ ਲੰਬਾ ਸਮਾਂ ਰਾਜ ਕਰਨ ਵਾਲੇ ਦੁਨੀਆ ਦੇ ਕਿਹੜੇ ਸ਼ਾਸਕ ਹੋਏ ਨੇ? ਦੁਨੀਆ ਤੇ ਸਭ ਤੋਂ ਲੰਬਾ ਸਮਾਂ ਕਿਹਨਾਂ ਨੇ ਸ਼ਾਸਨ ਕੀਤਾ? ਪਾਂਡਿਆ ਰਾਜਵੰਸ਼, ਠੀਕ ਹੈ ਜੀ। ਕਿਹੜੇ ਰਾਜਵੰਸ਼ ਨੇ ਕੀਤਾ? ਪਾਂਡੇ ਰਾਜਵੰਸ਼ ਨੇ ਕੀਤਾ। ਸਭ ਤੋਂ ਪੁਰਾਣਾ ਪਾਂਡੇ ਨੇਂਦੀ ਜੀਰੀਅਲ ਨੇਂਡੂ ਜੋਨ ਜਿਹਨੂੰ, ਜੋ ਕਿ ਤੀਜੀ ਅਤੇ ਦੂਜੀ ਸਦੀ ਈਸਾ ਪੂਰਵ ਦੇ ਵਿੱਚ ਤਾਮਿਲ ਬ੍ਰਾਹਮਣ ਬ੍ਰਾਹਮਣੀ ਮੰਗੁਲ ਸਿਲਾਲੇਖਾ ਮੰਗੁਲਮ ਮੰਗੁਲਮ ਸਿਲਾਲੇਖ ਤੋਂ ਸਾਨੂੰ ਮਦੁਰਾਈ ਦੇ ਨੇੜੇ ਇੱਥੇ ਜਾਣਕਾਰੀ ਮਿਲਦੀ ਆ ਮੰਗੁਲਮ ਸਿਲਾਲੇਖ ਤੋਂ ਵੀ ਪਾਂਡਿਆ ਰਾਜ ਦਾ ਰੇਡੀਓ ਸਭ ਤੋਂ ਪੁਰਾਣਾ ਸੀਗਾ, ਠੀਕ ਹੈ ਜੀ, ਦੂਜੀ ਤੀਜੀ ਸਦੀ ਦੇ ਵਿੱਚ। ਪਹਿਲੇ ਪਾਂਡੇ ਹੁਣ ਇਹਨਾਂ ਬਾਰੇ ਕੋਈ ਜਾਣਕਾਰੀ ਸਾਨੂੰ ਮਿਲਦੀ ਨਹੀਂ, ਠੀਕ ਹੈ। ਇੱਕ ਅਭਿਲੇਖ ਦੇ ਵਿੱਚ ਮਿਲਦਾ ਹੈਗਾ ਵੀ ਇੱਥੋਂ ਹੈਗੇ ਸੀਗੇ, ਉਹ ਤੋਂ ਬਾਅਦ ਪਤਾ ਲੱਗਿਆ ਵੀ ਹਾਂਜੀ ਇਹ ਤੋਂ ਬਾਅਦ ਚੱਲਦੇ ਹੋਣਗੇ ਰਾਜੇ, ਪਰ ਜਾਣਕਾਰੀ ਕਿੱਥੋਂ ਮਿਲਦੀ ਹੈ? ਪਹਿਲੇ ਪਾਂਡਿਆਂ ਤੋਂ। ਪਹਿਲੇ ਪਾਂਡਿਆਂ ਦਾ ਸੰਸਥਾਪਕ ਕੌਣ ਆ ਸਾਡੇ ਕੋਲੇ? ਕੁੰਡਗੋਨ, ਪੰਜ ਸੌ ਨੱਬੇ ਤੋਂ ਕਿ ਛੇ ਸੌ ਵੀਹ ਤੱਕ, ਠੀਕ ਹੈ ਜੀ। ਪਾਂਡੇ ਰਾਜਵੰਸ਼ ਬਹੁਤ ਪੁਰਾਣਾ ਰਾਜਵੰਸ਼ ਹੈ, ਇਹ ਤੋਂ ਪਹਿਲਾਂ ਵੀ ਚੱਲ ਰਿਹਾ ਸੀ, ਪਰ ਪੰਜ ਸੌ ਨੱਬੇ ਈਸਵੀ ਵਿੱਚ ਕੁੰਡਗੋਨ ਨੇ ਪਹਿਲੇ ਪਾਂਡਿਆਂ ਦੀ ਜਿਹੜੀ ਸ਼ਕਤੀ ਸੀ ਮੁੜ ਸਥਾਪਿਤ ਕਰਤੀ, ਰਾਜਧਾਨੀ ਮਦੁਰਾਈ, ਠੀਕ ਹੈ ਜੀ। ਇਹ ਤੋਂ ਬਾਅਦ ਰਾਜਾ ਕੌਣ ਹੋਇਆ? ਮਾਰਵਰਮਨ ਅਵਨੀ ਸੁਲਮਨੀ, ਠੀਕ ਹੈ ਜੀ। ਛੇ ਸੌ ਵੀਹ ਤੋਂ ਛੇ ਸੌ ਪੰਤਾਲੀ ਤੱਕ ਰਿਹਾ ਇਹ। ਅੱਗੇ ਕਿਹੜਾ ਰਿਹਾ ਸਾਡੇ ਕੋਲੇ? ਜਯੰਤਵਰਮਨ ਜਾਂ ਫਿਰ ਸੇਲੀ ਯਾਨੀ ਸੇਦਨ, ਇਹ ਛੇ ਸੌ ਪੰਤਾਲੀ ਤੋਂ ਲੈ ਕੇ ਛੇ ਸੌ ਸੱਤਰ ਤੱਕ ਰਿਹਾ, ਠੀਕ ਹੈ ਜੀ। ਤੇ ਉਸਨੇ ਕਹਿੰਦੇ ਚੇਰ ਰਾਜ ਨੂੰ ਜਿੱਤਿਆ ਸੀਗਾ। ਜਯੰਤਨ ਨੇ ਕੀ ਕੀਤਾ ਸੀ? ਚੇਰਾਂ ਨੂੰ ਜਿੱਤਿਆ ਸੀ। ਇਹਦਾ ਜਸ਼ਨ ਮਨਾਉਣ ਲਈ ਉਸਨੇ ਕਹਿੰਦੇ ਵਾਨਵਨ ਦੀ ਉਪਾਧੀ ਧਾਰਨ ਕੀਤੀ ਸੀ। ਕਿਹੜੀ ਉਪਾਧੀ ਧਾਰਨ ਕੀਤੀ ਸੀ? ਵਾਨਵਨ ਦੀ ਉਪਾਧੀ ਧਾਰਨ ਕੀਤੀ ਸੀ। ਅੱਗੇ ਕੀ ਆਉਂਦਾ ਜੀ ਸਾਡੇ ਕੋਲੇ?
ਅਰੀਕੇਸ਼ਰੀ ਮਾਰਵਰਮਨ ਛੇ ਸੌ ਸੱਤਰ ਤੋਂ ਲੈ ਕੇ ਸੱਤ ਸੌ ਤੱਕ ਪੈਂਦਾ ਹੈਗਾ, ਠੀਕ ਹੈ। ਇਹ ਇੱਕ ਮਹਾਨ ਯੋਧਾ ਸੀ। ਸ਼ੁਰੂ ਵਿੱਚ ਜੈਨ ਧਰਮ ਨੂੰ ਮੰਨਦਾ ਸੀ। ਜਦੋਂ ਵਿਆਹ ਇਹਦਾ ਚੋਲ ਰਾਜਕੁਮਾਰੀ ਮਗੈਪਾਰ ਕਰਸ਼ੀ ਨਾਲ ਹੋ ਗਿਆ ਤਾਂ ਕਿਹਨੂੰ ਮੰਨਣ ਲੱਗ ਗਿਆ ਇਹ? ਸ਼ਿਵ ਦਾ ਉਪਾਸ਼ਕ ਬਣ ਗਿਆ ਸੀਗਾ, ਠੀਕ ਹੈ ਜੀ। ਅੱਗੇ ਗਿਆ ਕੋਚਾ ਦਿਆਨ, ਸੱਤ ਸੌ ਤੋਂ ਲੈ ਕੇ ਸੱਤ ਸੌ ਤੀਹ ਤੱਕ ਰਾਜ ਕੀਤਾ ਇਹਨੇ। ਬਹੁਤ ਸਾਰੇ ਖਿਤਾਬ ਧਾਰਨ ਕੀਤੇ ਨੇ, ਠੀਕ ਹੈ ਜੀ। ਕਿਹੜੇ ਕਿਹੜੇ ਸੀ? ਵਨ ਵਨ ਤੇ ਸੇਮੀ ਵੀਅਮ ਸੋਲਾਨ ਜਿਹਨੂੰ ਬੋਲਦੇ ਹਾਂ ਆਪਾਂ, ਇਹ ਨੇ ਉਪਾਧੀਆਂ ਧਾਰਨ ਕੀਤੀਆਂ। ਮਾਰਵਰਮਨ ਰਾਜਾ ਸਿੰਘ ਪਹਿਲਾ ਗਾ ਜਿਹੜਾ, ਇਹਦਾ ਸਮਾਂ ਕਾਲ ਸੱਤ ਸੌ ਤੀਹ ਤੋਂ ਲੈ ਕੇ ਸੱਤ ਸੌ ਪੈਂਹਠ ਤੱਕ ਆ। ਇਸ ਨੂੰ ਪੱਲਵ ਪੰਜ ਕੀ ਬੋਲਿਆ ਗਿਆ? ਪੱਲਵ ਪੰਜ ਵੀ ਕਿਹਾ ਗਿਆ, ਕਿਉਂਕਿ ਉਸਨੇ ਪੱਲਵ ਮੱਲ ਨੂੰ ਹਰਾਇਆ ਸੀਗਾ, ਠੀਕ ਹੈ ਜੀ। ਪੱਲਵਾਂ ਨੂੰ ਹਰਾਉਣ ਕਰਕੇ ਪੱਲਵ ਪੰਜ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਉਸਨੇ ਕੋਂਗੂ ਅਤੇ ਭਾਲ ਗੋ ਭਾਲਕੋਂਗਮ ਨੂੰ ਵੀ ਹਰਾਇਆ, ਠੀਕ ਹੈ ਜੀ। ਕੋਂਗੂ ਨੂੰ ਵੀ ਹਰਾਇਆ, ਭਾਲਾ ਨੂੰ ਵੀ ਹਰਾਇਆ। ਮਾਲਵ ਸੈਨਾਪਤੀ ਸੀ ਮਾਲਵ ਦਾ, ਉਹ ਕੀ ਕਰ ਗਿਆ ਸੀ? ਇਹਦੇ ਸਾਹਮਣੇ ਆਤਮ ਸਮਰਪਣ ਕਰ ਗਿਆ ਸੀ। ਕਿਹਦੇ ਸਾਹਮਣੇ? ਮਾਰਵਰਮਨ ਰਾਜਾ ਸਿੰਘ ਦੇ ਸਾਹਮਣੇ, ਠੀਕ ਹੈ ਜੀ। ਇਸ ਤੋਂ ਬਾਅਦ ਉਸਨੇ ਵੇਣਪਾਈ ਦਾ ਯੁੱਧ, ਕਿਹੜਾ ਯੁੱਧ? ਵੇਣਪਾਈ ਦਾ ਯੁੱਧ, ਗੰਗਾ ਸ਼ਾਸਕ ਸ੍ਰੀ ਪੁਰਸ਼ ਅਤੇ ਚਾਲੁਕਿਆ ਰਾਜਾ ਕੀਰਤੀਵਰਮਨ ਦੂਜੇ ਦੀ ਸਾਂਝੀ ਸੈਨਾ ਨੂੰ ਹਰਾਇਆ ਸੀ, ਠੀਕ ਹੈ ਜੀ। ਵੇਣੂਪਾਈ ਦਾ ਯੁੱਧ, ਗੰਗਾ ਸ਼ਾਸਕ ਸ਼੍ਰੀ ਪੁਰਸ਼, ਚਾਲੁਕਿਆ ਰਾਜ ਦੇ ਕੀਰਤੀ ਵਰਮਨ ਦੂਜੇ ਨੂੰ ਸਾਂਝੀ ਫੌਜ ਨੂੰ ਹਰਾਤਾ ਸੀਗਾ। ਨਤੀਜੇ ਵਜੋਂ ਕਹਿੰਦੇ ਗੰਗਾ ਜੰਗੀਰਦਾਰਾਂ ਨੂੰ ਆਪਣੀ ਧੀ ਦਾ ਵਿਆਹ ਪਾਂਡਿਆ ਰਾਜਾ ਨਾਲ ਕਰਨਾ ਪਿਆ ਸੀ। ਕਿਹੜੇ ਨਾਲ ਕਰਨਾ ਪਿਆ ਸੀ? ਜਤਿਨ ਪ੍ਰਾਂਤਕ ਨਾਲ ਕਰਨਾ ਪਿਆ, ਠੀਕ ਹੈ ਜੀ। ਜਿਹੜੇ ਗੰਗਾ ਦੇ ਜਗੀਰਦਾਰ ਸੀ ਉਹਨਾਂ ਨੂੰ ਕੁੜੀ ਦੇਣੀ ਪਈ, ਫਿਰ ਕਿਤੇ ਉਹਨਾਂ ਨੇ ਆਪਦੀ ਜਾਨ ਛੁਡਾਈ। ਵਰਗੁਣ ਪਹਿਲਾ ਸੱਤ ਸੌ ਪੈਂਹਠ ਤੋਂ ਲੈ ਕੇ ਕਿੰਨੇ ਤੱਕ? ਅੱਠ ਸੌ ਪੰਦਰਾਂ ਤੱਕ। ਉਹ ਪਾਂਡਿਆ ਰਾਜਵੰਸ਼ ਦਾ ਸਭ ਤੋਂ ਮਹਾਨ ਅਤੇ ਸਭ ਤੋਂ ਸਫਲ ਸ਼ਾਸਕ ਵਜੋਂ ਸਾਬਿਤ ਹੋ ਚੁੱਕਿਆ ਸੀ, ਠੀਕ ਹੈ ਜੀ। ਤੇ ਵੇਲ ਵਿਕੁਡੀ ਸ਼ਿਲਾਲੇਖ ਦੇ ਵਿੱਚ ਕੀ ਆ ਸਾਨੂੰ ਅਨੁਸਾਰ ਕਹਿੰਦੇ ਉਸਨੇ ਪੈਨਾ ਪੇਨਾ ਗੰਡਮ ਗੰਡਮ ਤੰਜੌਰ ਦੇ ਨੇੜੇ ਕਹਿੰਦੇ ਜਿੱਤਿਆ ਸੀਗਾ। ਸ਼ਿਲਾਲੇਖ ਆ ਜਿਹੜਾ ਸਾਡੇ ਕੋਲੇ ਵੇਲ ਵਿਕੁਡੀ ਸ਼ਿਲਾਲੇਖ ਆ ਜਿਹੜਾ ਕਿਹਦੇ ਨਾਲ ਸੰਬੰਧਿਤ ਆ ਸਾਡੇ ਕੋਲੇ? ਵਰਗੁਣ ਪਹਿਲੇ ਨਾਲ ਆ, ਠੀਕ ਹੈ। ਹੁਣ ਜੇ ਸਾਨੂੰ ਪੇਪਰ ਦੇ ਵਿੱਚ ਇਹੀ ਆ ਗਿਆ ਵੇਲ ਵਿਕੁਡੀ ਸ਼ਿਲਾਲੇਖ ਕਿਹਦੇ ਨਾਲ ਸੰਬੰਧਿਤ ਆ? ਪਾਂਡਿਆਂ ਨਾਲ, ਠੀਕ ਹੈ ਜੀ। ਅੱਗੇ ਆ ਗਿਆ ਉਸਨੇ ਕਾਜੀ ਵਯਮ ਪ੍ਰਰ ਨਾਮਕ ਸਥਾਨ ਤੇ ਇੱਕ ਵਿਸ਼ਾਲ ਵਿਸ਼ਨੂੰ ਮੰਦਿਰ ਵੀ ਬਣਵਾਇਆ ਸੀ, ਠੀਕ ਹੈ ਜੀ। ਇਹਨੇ ਇੱਕ ਵਿਸ਼ਨੂੰ ਮੰਦਿਰ ਬਣਵਾਇਆ ਕਾਜੀ ਵਯਮ ਪਰਮ ਦੇ ਵਿੱਚ, ਪਰੂਰ ਦੇ ਵਿੱਚ ਪਰਮ ਵੈਸ਼ਨਵ ਦੀ ਉਪਾਧੀ ਤੇ ਇਹਨੇ ਉਪਾਧੀ ਕਿਹੜੀ ਤੇ ਧਾਰਨ ਕੀਤੀ ਆ? ਪਰਮ ਵੈਸ਼ਨਵ ਦੀ ਉਪਾਧੀ ਧਾਰਨ ਕੀਤੀ ਆ ਵਰ ਗੁਣ ਪਹਿਲੇ ਨੇ, ਠੀਕ ਹੈ ਜੀ। ਉਸਨੇ ਆਪਣੀ ਸ਼ਕਤੀਸ਼ਾਲੀ ਦੁਸ਼ਮਣਾਂ ਨੂੰ ਆਪਣੇ ਜਿੱਤ ਦੀ ਯਾਦ ਦੇ ਵਿੱਚ ਪ੍ਰਾਂਤਕ ਤਿਉਹਾਰ ਮਨਾਇਆ। ਸ਼ਕਤੀਸ਼ਾਲੀ ਜਿਹੜੇ ਇਹਦੇ ਦੁਸ਼ਮਣ ਸੀਗੇ ਉਹਨਾਂ ਨੂੰ ਹਰਾਉਣ ਤੋਂ ਬਾਅਦ ਇਹਨੇ ਕੀ ਕੀਤਾ? ਇੱਕ ਤਿਉਹਾਰ ਸੀਗਾ ਪ੍ਰਾਂਤਕ ਤਿਉਹਾਰ, ਉਹ ਮਨਾਉਣਾ ਸਟਾਰਟ ਕੀਤਾ।
ਵਿੱਦਿਆ ਪ੍ਰੇਮੀ ਵੀ ਸੀਗਾ ਇਹ। ਕੀ ਸੀਗਾ? ਵਿੱਦਿਆ ਪ੍ਰੇਮੀ ਸੀਗਾ। ਵਿੱਦਿਆ ਦੀ ਸਰਪ੍ਰਸਤੀ ਦੇ ਕਾਰਨ ਇਹਨੂੰ ਕੀ ਮਿਲਿਆ ਗਿਆ ਜੀ? ਉਪਾਧੀ ਇਹਨੇ ਧਾਰਨ ਕੀਤੀ ਸੀ ਪੰਡਿਤ ਵਤਸਲ ਦੀ। ਠੀਕ ਹੈ ਜੀ। ਕਿਹੜੀ ਉਪਾਧੀ ਧਾਰਨ ਕੀਤੀ ਹੈ? ਪੰਡਿਤ ਵਤਸਲ ਦੀ ਉਪਾਧੀ ਧਾਰਨ ਕੀਤੀ ਇਹਨੇ। ਸ੍ਰੀ ਰਾਮ ਸ੍ਰੀ ਵੱਲਭ ਆ ਜਿਹੜਾ, ਉਹਦਾ ਸਮਾਂ ਕਾਲ ਅੱਠ ਸੌ ਪੰਦਰਾਂ ਤੋਂ ਲੈ ਕੇ ਅੱਠ ਸੌ ਕਿੰਨੇ ਤੱਕ ਆ? ਬਾਹਠ ਤੱਕ ਆ। ਠੀਕ ਹੈ ਜੀ। ਇਹਨੇ ਕੀ ਕੀਤਾ ਸੀਗਾ? ਉਪਾਧੀਆਂ ਕਿਹੜੀਆਂ ਕਿਹੜੀਆਂ ਧਾਰਨ ਕੀਤੀਆਂ ਸੀ ਇਹਨੇ? ਏਕਵੀਰ, ਠੀਕ ਹੈ ਜੀ, ਪਰ ਚ ਕੋਲਹਨ ਅਤੇ ਅਵਨਿਆ ਸ਼ੇਖਰ ਦੀ ਉਪਾਧੀਆਂ ਧਾਰਨ ਕੀਤੀਆਂ ਸੀ, ਠੀਕ ਹੈ ਜੀ। ਪੱਲਵ ਰਾਜਾ ਇੱਕ ਸੀਗਾ ਨੰਦੀ ਵਰਧਨ, ਨੰਦੀ ਵਰਮਨ ਤੀਜਾ ਸੀਗਾ, ਠੀਕ ਹੈ, ਉਸ ਨੂੰ ਤੇਲਾਰੂ ਦੇ ਵਿਖੇ ਹਰਾਇਆ ਸੀ। ਠੀਕ ਹੈ ਜੀ। ਸ੍ਰੀ ਵੱਲਭ ਮੀਰਾ ਸ੍ਰੀ ਮਾਰ ਸ੍ਰੀ ਵੱਲਭ ਨੇ ਕਹਿੰਦੇ ਉਸ ਨੂੰ ਕੁੰਭ ਮੋਜਮ ਦੀ ਲੜਾਈ ਦੇ ਵਿੱਚ ਹਰਾਇਆ ਸੀ। ਪੱਲਵ ਰਾਜਾ ਨਿਪਤੁੰਗਾ ਜਿਹੜਾ ਨਿਪਤੁੰਗਾ, ਉਸ ਨੂੰ ਅਰਚਤ ਦੀ ਲੜਾਈ ਦੇ ਵਿੱਚ ਦੁਬਾਰਾ ਹਰਾਇਆ ਸੀ। ਠੀਕ ਹੈ ਜੀ। ਇਹ ਲੜਾਈਆਂ ਦੇ ਵਿੱਚ ਹਾਰ ਗਏ ਸਾਡੇ ਕੋਲੇ, ਠੀਕ ਹੈ। ਪੱਲਵ ਰਾਜੇ ਨੰਦੀਵਰਮਨ ਨੇ ਵੀ, ਸ਼੍ਰੀ ਵੱਲਭ ਨੇ ਵੀ ਨਹੀਂ ਹਰਾਇਆ, ਠੀਕ ਹੈ ਜੀ, ਤੇ ਨਿਪਤੁੰਗ ਨੇ ਵੀ ਹਰਾਇਆ। ਇਹ ਤੋਂ ਬਾਅਦ ਇਹਨਾਂ ਦਾ ਜਿਹੜਾ ਪ੍ਰਭਾਵ ਘਟਦਾ ਗਿਆ। ਵਰਗੁਣ ਦੂਜਾ ਆਇਆ, ਇਹ ਤੋਂ ਬਾਅਦ ਇਹਦੇ ਬਾਰੇ ਕੁਛ ਹੈ ਨਹੀਂਗਾ, ਠੀਕ ਹੈ ਜੀ। ਅੱਠ ਸੌ ਬਾਹਠ ਤੋਂ ਲੈ ਕੇ ਅੱਠ ਸੌ ਅੱਸੀ ਤੱਕ ਪ੍ਰਾਂਤ ਪ੍ਰਾਂਤਕਾ ਵੀਰ ਨਾਰਾਇਣ ਅੱਠ ਸੌ ਅੱਸੀ ਤੋਂ ਨੌ ਸੌ ਤੱਕ ਰਾਜ ਕੀਤਾ। ਦਲਾਵਾਇਆ ਪੁਰਮ ਦੇ ਕੁਝ ਤਾਂਬੇ ਦੀਆਂ ਪਲੇਟਾਂ ਤੋਂ ਕਹਿੰਦੇ ਇਹਨਾਂ ਬਾਰੇ ਜਾਣਕਾਰੀ ਮਿਲਦੀ ਆ, ਠੀਕ ਹੈ। ਦਲਾਵਾਇਆ ਪੁਰਮ ਦੇ ਵਿੱਚ ਕੁਝ ਤਾਂਬੇ ਦੀਆਂ ਪਲੇਟਾਂ ਹੋਈਆਂ, ਉਹਨਾਂ ਤੋਂ ਇਹਨਾਂ ਦੇ ਬਾਰੇ ਜਾਣਕਾਰੀ ਮਿਲਦੀ ਆ। ਪ੍ਰਾਂਤਕ ਵੀਰ ਨਾਰਾਇਣ ਨੇ ਕੋਂਗੂ ਦੇ ਖੇਤਰ ਅਤੇ ਕਾਵੇਰੀ ਨਦੀ ਦੇ ਤੱਟ ਤੱਕ ਆਪਣੇ ਇਲਾਕੇ ਦਾ ਕੀ ਕਰ ਲਿਆ ਸੀਗਾ? ਵਿਸਥਾਰ ਕਰ ਲਿਆ ਸੀ ਪ੍ਰਾਂਤਕ ਵੀਰ ਨਾਰਾਇਣ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਰਾਜੇ ਆਉਂਦੇ ਨੇ ਮਾਰਵਰਮਨ ਰਾਜਾ ਸਿੰਘ ਦੂਜਾ, ਨੌ ਸੌ ਤੋਂ ਲੈ ਕੇ ਕਿੰਨੇ ਤੱਕ ਰਿਹਾ? ਨੌ ਸੌ ਵੀਹ ਈਸਵੀ ਤੱਕ। ਉਸ ਦੇ ਰਾਜ ਦੇ ਦੌਰਾਨ ਕਹਿੰਦੇ ਚੌਲ ਸਮਰਾਟ ਹੋਇਆ ਸੀਗਾ ਪ੍ਰਾਂਤਕ ਪਹਿਲਾ। ਪ੍ਰਾਂਤਕ ਪਹਿਲਾ ਹੋਇਆ ਨੌ ਸੌ ਸੱਤ ਤੋਂ ਲੈ ਕੇ ਨੌ ਸੌ ਤਰਵੰਜਾ ਈਸਵੀ ਤੱਕ। ਪਾਂਡੇ ਸ਼ਕਤੀ ਨੂੰ ਕੁਚਲਣ ਦੇ ਵਿੱਚ ਮੁੰਦਰਾਏ ਤੇ ਹਮਲਾ ਕੀਤਾ ਸੀ, ਠੀਕ ਹੈ ਜੀ। ਚੌਲ ਸਮਰਾਟ ਪ੍ਰਾਂਤਕ ਪਹਿਲੇ ਨੇ ਮੁੰਦਰਾਏ ਤੇ ਹਮਲਾ ਕੀਤਾ। ਚੌਲਾਂ ਨੇ ਪਾਂਡਿਆਂ ਨੂੰ ਕਹਿੰਦੇ ਆਪਣੀ ਸਰਬਸੱਤਾ ਸਥਾਪਿਤ ਕਰ ਲਈ, ਠੀਕ ਹੈ ਜੀ, ਚੌਲਾਂ ਨੇ ਪਾਂਡਿਆਂ ਦੇ ਉੱਤੇ। ਹੁਣ ਚੌ ਪਾਂਡਿਆਂ ਨੂੰ ਜਿੱਤਿਆ ਕਿਹਨੇ? ਚੌਲਾਂ ਨੇ, ਠੀਕ ਹੈ ਜੀ। ਵੀਰ ਪਾਂਡੇ ਛੇ ਸੌ ਵੀਹ ਤੋਂ ਲੈ ਕੇ ਕਿੰਨੇ, ਸੌਰੀ ਨੌ ਸੌ ਵੀਹ ਤੋਂ ਲੈ ਕੇ ਨੌ ਸੌ ਉਣੰਜਾ ਤੱਕ। ਨੌ ਸੌ ਉਣੰਜਾ ਦੇ ਵਿੱਚ ਤੋਕਲਮ ਦੀ ਲੜਾਈ ਦੇ ਵਿੱਚ ਚੌਲ ਸ਼ਾਸਕ ਗੰਡਦਿੱਤਿਆ ਨੂੰ ਹਰਾਇਆ ਤੇ ਆਪਣੀ ਆਜ਼ਾਦੀ ਦਾ ਕੀ ਕਰਤਾ ਇਹਨੇ? ਐਲਾਨ ਕਰਤਾ, ਠੀਕ ਹੈ ਜੀ। ਚੌਲਾਂ ਨੇ ਜਿੱਤ ਲਿਆ, ਫਿਰ ਵੀਰ ਪਾਂਡੇ ਨੇ ਕਹਿੰਦੇ ਐਲਾਨ ਕਰਤਾ ਵੀ ਮੈਂ ਭਾਈ ਆਜ਼ਾਦ ਹਾਂ। ਸ੍ਰੀਲੰਕਾ ਦਾ ਸ਼ਾਸਕ ਮਹਿੰਦਾ ਚੌਥੇ ਨੇ ਕਹਿੰਦਾ ਇਹਦਾ ਪਾਂਡਿਆਂ ਦਾ ਕੀ ਦਿੱਤਾ ਸੀਗਾ? ਸਾਥ ਦਿੱਤਾ ਸੀਗਾ। ਪਰ ਚੇਬੂਰ ਦੀ ਲੜਾਈ ਦੇ ਵਿੱਚ ਚੌਲਾਂ ਦੀ ਫੌਜ ਨੇ ਕਹਿੰਦੇ ਵੀਰ ਪਾਂਡਿਆਂ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਤੇ ਜੰਗ ਦੇ ਵਿੱਚ ਮਾਰਿਆ ਗਿਆ। ਪਾਂਡਿਆ ਰਾਜਵੰਸ਼ੀ ਦੀ ਆਜ਼ਾਦੀ ਦਾ ਲਗਭਗ ਖਤਮ ਹੋ ਗਈ ਸੀ, ਉਹਨਾਂ ਨੂੰ ਚੌਲਾਂ ਦੇ ਅਧੀਨਤਾ ਸਵੀਕਾਰ ਕਰਨੀ ਪਈ। ਠੀਕ ਹੈ ਜੀ, ਇਸ ਇੱਥੇ ਤੱਕ ਆਉਂਦੇ ਆਉਂਦੇ ਪਾਂਡੇ ਖਤਮ ਹੋ ਗਏ ਸੀ ਤੇ ਚੌਲਾਂ ਦੀ ਅਧੀਨਤਾ ਕੀ ਕਰਨੀ ਪਈ? ਸਵੀਕਾਰ ਕਰਨੀ। ਇਸ ਤੋਂ ਬਾਅਦ ਜਿਹੜੇ ਆਪਾਂ ਕੀਤੇ ਆ ਦੂਜੇ ਪਾਂਡੇ, ਠੀਕ ਹੈ ਜੀ, ਪਹਿਲੇ ਪਾਂਡੇ ਸੀਗੇ ਉਹ ਇੱਥੇ ਤੱਕ ਖਤਮ ਹੋ ਗਏ। ਦੂਸਰਾ ਪਾਂਡਿਆਂ ਦਾ ਜਿਹੜਾ ਸਾਮਰਾਜ ਸਥਾਪਿਤ ਹੁੰਦਾ ਉਹ ਬਾਰ੍ਹਵੀਂ ਸਦੀ ਦੇ ਵਿੱਚ, ਆਖੀਰ ਦੇ ਵਿੱਚ ਚੌਲਾਂ ਦਾ ਪਤਨ ਜਦੋਂ ਹੋ ਜਾਂਦਾ, ਠੀਕ ਹੈ, ਜਾਟਵਰਮਨ ਕੁਲਸ਼ੇਖਰ ਆਉਂਦਾ ਗਾ ਗਿਆਰਾਂ ਸੌ ਨੱਬੇ ਤੋਂ ਲੈ ਕੇ ਬਾਰਾਂ ਸੌ ਸੋਲਾਂ ਤੱਕ, ਉਹ ਆਪਣਾ ਰਾਜ ਦੁਬਾਰਾ ਬਹਾਲ ਕਰਨ ਦੀ ਕੋਸ਼ਿਸ਼ ਕਰਦਾ ਗਾ। ਠੀਕ ਹੈ ਜੀ, ਜਾਟਵਰਮਨ ਸੁੰਦਰ ਪਾਂਡੇ ਪਹਿਲਾ ਹੁੰਦਾ ਜਿਹੜਾ ਬਾਰਾਂ ਸੌ ਇਕਵੰਜਾ ਤੋਂ ਲੈ ਕੇ ਬਾਰਾਂ ਸੌ ਅਠਾਹਠ ਤੱਕ ਆਪਣੀ ਆਜ਼ਾਦੀ ਦੀ ਘੋਸ਼ਣਾ ਕਰ ਦਿੰਦਾ ਇਹ। ਠੀਕ ਹੈ ਜੀ, ਰਾਜਵੰਸ਼ ਨੂੰ ਇੱਕ ਸ਼ਕਤੀਸ਼ਾਲੀ ਰਾਜਾ ਬਣਦਾ ਇਹ, ਤੇ ਇਹਨੇ ਚੇਰਾ ਹੋਸ਼ਾਲਾ ਰਾਜਿਆਂ ਨੂੰ ਕਹਿੰਦੇ ਹਰਾ ਕੇ ਚੌਲਾਂ ਦੀ ਸ਼ਕਤੀ ਨੂੰ ਕੀ ਕਰਤਾ? ਤਬਾਹ ਕਰਤਾ ਸੀਗਾ। ਠੀਕ ਹੈ ਜੀ, ਉਸਨੇ ਉੱਤਰੀ ਸਿਲਹਾ ਨੂੰ ਜਿੱਤਿਆ, ਕਾਂਚੀ ਦੇ ਕਬਜ਼ਾ ਕੀਤਾ ਤੇ ਲਿੰਗ ਅਤੇ ਕਕਾਤੀਆ ਰਾਜਾ ਗਣਪਤੀ ਨੂੰ ਵੀ ਹਰਾਇਆ ਸੀ। ਠੀਕ ਹੈ ਜੀ, ਸਿਲਹਾ ਜਿਹਨੂੰ ਆਪਾਂ ਸ਼੍ਰੀਲੰਕਾ ਬੋਲਦੇ ਹਾਂ ਉਹਨੂੰ ਵੀ ਜਿੱਤਿਆ, ਕਾਂਚੀ ਨੂੰ ਜਿੱਤਿਆ, ਲਿੰਗ ਅਤੇ ਕਕਾਤੀਆ ਦੇ ਗਣਪਤੀਆਂ ਨੂੰ ਵੀ ਜਿੱਤਿਆ ਸੀਗਾ। ਠੀਕ ਹੈ ਜੀ, ਉਸ ਨੂੰ ਜਿੱਤੇ ਹੋਏ ਖੇਤਰਾਂ ਦੇ ਵਿੱਚ ਦੌਲਤ ਵੀ ਮਿਲੀ, ਜਿਸ ਨੂੰ ਉਸਨੇ ਸ੍ਰੀ ਰੰਗਨ ਅਤੇ ਚਿਦੰਬਰਮ ਦੇ ਮੰਦਰਾਂ ਨੂੰ ਭਰਨ ਦੇ ਵਿੱਚ ਸੁੰਦਰ ਬਣਾਉਣ ਲਈ ਵਰਤਿਆ। ਠੀਕ ਹੈ ਜੀ, ਜਿੰਨੀ ਵੀ ਦੌਲਤ ਮਿਲੀ ਇਹਨੇ ਮੰਦਰਾਂ ਤੇ ਲਾਤੀ। ਠੀਕ ਹੈ ਜੀ, ਪੁਰਾਣੇ ਵਾਲੇ ਵੀ ਸਾਡੇ ਕੋਲੇ ਮੰਦਰਾਂ ਤੇ ਫੂਕ ਦਿੰਦੇ ਸੀ, ਆਪਾਂ ਵੀ ਹੁਣ ਮੰਦਰਾਂ ਤੇ, ਠੀਕ ਹੈ, ਪੈਸੇ ਵਗੈਰਾ ਵਾਧੂ ਚੜਾਵਾ ਚੜਾਉਣੇ ਆ। ਮਾਰ ਵਰਮਨ ਕੁਲਸ਼ੇਖਰ ਪਾਂਡੇ ਪਹਿਲਾ ਬਾਰਾਂ ਸੌ ਅਠਾਹਠ ਤੋਂ ਲੈ ਕੇ ਤੇਰਾਂ ਸੌ ਨੌ ਈਸਵੀ ਤੱਕ, ਉਸਨੇ ਬਾਰਾਂ ਸੌ ਉਣਾਸੀ ਤੋਂ ਲੈ ਈਸਵੀ ਦੇ ਵਿੱਚ ਹੋਸ਼ਾਲ ਰਾਜਾ ਰਾਮਨਾਥ, ਸਾ ਰਾਜਾ ਕੌਣ ਸੀ? ਰਾਮਨਾਥ ਅਤੇ ਰਜਿੰਦਰ ਚੌਲ ਤੀਜੇ ਨੂੰ ਹਰਾਇਆ ਸੀ। ਠੀਕ ਹੈ ਜੀ, ਉਸਨੇ ਸਿਲਹਾ ਤੇ ਹਮਲਾ ਕਰਨ ਲਈ ਆਪਣੇ ਮੰਤਰੀ ਸਿਲਹਾ ਤੇ ਹਮਲਾ ਕਰਨ ਲਈ ਆਪਣੇ ਮੰਤਰੀ ਕਹਿੰਦੇ ਆਰਿਆ ਚੱਕਰਵਰਤੀ ਦੀ ਅਗਵਾਈ ਦੇ ਵਿੱਚ ਫੌਜ ਭੇਜੀ ਸੀ ਤੇ ਸ਼ਾਸਕ ਭੁਵਨਾਇਕਾ ਵਹੂ ਨੂੰ ਹਰਾਇਆ। ਠੀਕ ਹੈ ਜੀ, ਅਤੇ ਸਿਲਹਾ ਵੀਹ ਸਾਲ ਤੱਕ ਪਾਂਡਿਆ ਰਾਜ ਦਾ ਇੱਕ ਪ੍ਰਾਂਤ ਰਿਹਾ ਗਾ ਜੀ। ਉਸ ਦੇ ਸਮੇਂ ਬਾਰਾਂ ਸੌ ਤਰਾਨਵੇਂ ਈਸਵੀ ਦੌਰਾਨ ਕਹਿੰਦੇ ਵੇਨਿਸ਼ ਦਾ ਪ੍ਰਸਿੱਧ ਯਾਤਰੀ ਮਾਰਕ ਪੋਲੋ ਆ ਜਿਹੜਾ, ਠੀਕ ਹੈ, ਪਾਂਡੇ ਦੇਸ਼ ਦੀ ਯਾਤਰਾ ਕਰਨ ਆਇਆ। ਹੁਣ ਮਾਰਕ ਪੋਲੋ ਆ ਜਿਹੜਾ ਮਾਰਵਰਮਨ ਕੁਲਸ਼ੇਖਰ ਪਾਂਡੇ ਪਹਿਲੇ ਦੇ ਸਮੇਂ ਯਾਤਰਾ ਕਰਨ ਆਇਆ ਸੀ। ਠੀਕ ਹੈ ਜੀ, ਵੀਰ ਚ ਪਾਂਡੇ ਚੌਥਾ ਹੋਇਆ ਤੇਰਾਂ ਸੌ ਨੌ ਤੋਂ ਲੈ ਕੇ ਤੇਰਾਂ ਸੌ ਪੰਤਾਲੀ ਤੱਕ। ਠੀਕ ਹੈ ਜੀ, ਜਾਟਵਰਮਨ ਸੁੰਦਰ ਪਾਂਡਿਆ ਤੇ ਵੀਰ ਪਾਂਡਿਆ ਦੇ ਵਿੱਚ ਕਹਿੰਦੇ ਗੱਦੀ ਨੂੰ ਲੈ ਕੇ ਸੰਘਰਸ਼ ਚੱਲ ਪਿਆ। ਗੱਦੀ ਦੀ ਸੰਘਰਸ਼ ਦੇ ਵਿੱਚ ਵੀਰ ਪਾਂਡੇ ਜੇਤੂ ਰਿਹਾ, ਜਾਟਵਰਮਨ ਹਾਰ ਗਿਆ, ਪਰ ਉਹ ਕਹਿੰਦੇ ਵੀ ਆਪਦੀ ਹਾਰ ਸੀ ਜਿਹੜੀ ਬਰਦਾਸ਼ਤ ਨਹੀਂ ਕਰ ਸਕਿਆ, ਉਹ ਅਲਾਉਦੀਨ ਖਿਲਜੀ ਕੋਲੇ ਚਲਿਆ ਗਿਆ। ਅਲਾਉਦੀਨ ਖਿਲਜੀ ਨੂੰ ਰਾਜ ਦਿਵਾਉਣ ਲਈ ਬੇਨਤੀ ਕੀਤੀ। ਤੇਰਾਂ ਸੌ ਦਸ ਦੇ ਵਿੱਚ ਅਲਾਉਦੀਨ ਖਿਲਜੀ ਨੇ ਆਪਣਾ ਇੱਕ ਜਰਨੈਲ ਸੀਗਾ ਮਲਿਕ ਕਾਫੂਰ, ਉਹ ਪਾਂਡੇ ਰਾਜਾ ਨੂੰ ਜਿੱਤਣ ਲਈ ਹਮਲਾ ਕਰਨ ਲਈ ਭੇਜਿਆ ਤੇ ਹਮਲਾ ਕਰਕੇ ਮਦੁਰਾਈ ਦੇ ਪਾਂਡਵਾਂ ਨੂੰ ਲੁੱਟ ਕੇ ਉਹ ਵਾਪਸ ਚਲਿਆ ਗਿਆ। ਠੀਕ ਹੈ, ਮਲਿਕ ਕਾਫੂਰ ਬਹੁਤ ਵੱਡੀ ਧਨ ਦੌਲਤ ਲੈ ਕੇ ਗਿਆ ਸੀ ਇੱਥੋਂ ਲੁੱਟ ਕੇ, ਤੇ ਬਾਅਦ ਵਿੱਚ ਪਾਂਡਿਆਂ ਦੀ ਹਾਲਤ ਕੀ ਹੁੰਦੀ ਗਈ? ਕਮਜ਼ੋਰ ਹੁੰਦੀ ਗਈ। ਠੀਕ ਹੈ ਜੀ। ਚੌਦ੍ਹਵੀਂ ਸਦੀ ਦੇ ਸ਼ੁਰੂ ਵਿੱਚ ਕੇਰਲ ਦੇ ਰਾਜ ਰਾਜਾ ਰਵੀ ਵਰਮਨ ਨੇ ਵੀਰ ਪਾਂਡੇ ਅਤੇ ਸੁੰਦਰ ਪਾਂਡੇ ਨੂੰ ਦੋਵਾਂ ਨੂੰ ਹਰਾਇਆ। ਠੀਕ ਹੈ ਜੀ। ਹੁਣ ਚੌਦ੍ਹਵੀਂ ਸਦੀ ਦੇ ਸ਼ੁਰੂ ਦੇ ਵਿੱਚ ਕਹਿੰਦੇ ਕੇਰਲਾ ਦਾ ਰਾਜਾ ਸੀਗਾ ਰਵੀ ਵਰਮਨ ਨੇ ਵੀਰ ਪਾਂਡੇ ਤੇ ਸੁੰਦਰ ਪਾਂਡੇ ਨੂੰ ਹਰਾਤਾ। ਕੁਝ ਸਮੇਂ ਲਈ ਇਸ ਨੂੰ ਕਹਿੰਦੇ ਦਿੱਲੀ ਸਲਤਨਤ ਦਾ ਹਿੱਸਾ ਵੀ ਬਣਾਇਆ ਗਿਆ ਸੀ। ਇਸ ਤਰ੍ਹਾਂ ਕਹਿੰਦੇ ਹੌਲੀ ਹੌਲੀ ਪਾਂਡੇ ਕੀ ਹੋ ਗਏ? ਪਤਨ ਹੋ ਗਿਆ, ਖਤਮ ਹੋ ਗਿਆ। ਨੇਂਦੀ ਨਿੰਦਯਰ ਵਰਮਨ ਵਰਗੁਣ ਪਹਿਲੇ ਨੇ ਕਹਿੰਦੇ ਜਤਿਲ ਪ੍ਰਾਂਤਕ ਦੇ ਨੇਂਦੂ ਜਦਯਨ ਦੇ ਵੈਲੀ ਵੈਵਲੀਕੁਡੀ ਸਿਲਾਲੇਖ ਦੇ ਵਿੱਚ ਪੁਰਪੁਰਵਾਸ ਨੂੰ ਪੂਰਵਜਾਂ ਵਿੱਚੋਂ ਇੱਕ ਵਜੋਂ ਸੂਚੀਬੱਧ ਕੀਤਾ ਗਿਆ। ਠੀਕ ਹੈ ਜੀ। ਇਹ ਤੁਹਾਨੂੰ ਮੈਂ ਪਹਿਲਾਂ ਵੀ ਸਮਝਾ ਚੁੱਕਿਆ ਉੱਪਰ ਵੀ ਨੇਦੀ ਜੋ ਨੰਡੀ ਜੋਨ ਆ ਜਿਹੜਾ ਉਹ ਸਾਡੇ ਕੋਲੇ ਵੈਲੀਗੁੱਡ ਸਿਲਾਲੇਖ ਤੋਂ ਉਹਨਾਂ ਬਾਰੇ ਜਾਣਕਾਰੀ। ਮੈਗਸਥੀਨ ਨੇ ਵੀ ਸਾਡੇ ਕੋਲੇ ਇਹਨਾਂ ਦਾ ਵਰਣਨ ਕੀਤਾ ਗਾ, ਪਾਂਡਿਆਂ ਦਾ, ਰਾਣੀਆਂ ਦਾ ਜ਼ਿਕਰ ਕੀਤਾ, ਪਾਂਡਿਆਂ ਵਜੋਂ ਇੱਕ ਕੀਤਾ ਵੀ ਪਾਂਡਿਆਂ ਰਾਜ ਸੀਗਾ, ਇੱਕ ਰਾਣੀਆਂ ਦਾ ਰਾਜ ਸੀਗਾ ਉੱਥੇ। ਠੀਕ ਹੈ ਜੀ। ਕਿਹੜੀ ਰਾਣੀ ਸੀਗੀ? ਹਰਕੁਲਿਸ ਦੀ ਧੀ ਸੀਗੀ। ਠੀਕ ਹੈ ਜੀ। ਕੁਝ ਲੇਖਕਾਂ ਦੁਆਰਾ ਸ਼ਿਵ ਜਾਂ ਕ੍ਰਿਸ਼ਨਾ ਵਜੋਂ ਵੀ ਦਰਸਾਇਆ ਗਿਆ ਇਹਨਾਂ ਨੂੰ। ਠੀਕ ਹੈ ਜੀ। ਲਓ ਜੀ, ਇਹ ਸੀਗਾ ਸਾਡੇ ਕੋਲੇ ਪਾਂਡਿਆ ਰਾਜਵੰਸ਼ ਤੇ ਕੁਝ ਮੰਦਰ ਨੇ ਇਹਨਾਂ ਦੇ। ਠੀਕ ਹੈ ਜੀ। ਪਿਕਚਰਸ ਮੇ ਦਿਖਾਏ ਹੋਏ ਨੇ ਕਿਹੜੇ ਕਿਹੜੇ ਮੰਦਰ ਨੇ ਸਾਡੇ ਕੋਲੇ, ਵੀ ਇਹ ਸਾਰੇ ਦੇ ਸਾਰੇ ਪਾਂਡੇ ਸਾਮਰਾਜ ਦੇ ਸਮੇਂ ਦੇ ਬਣੇ ਹੋਏ ਨੇ। ਠੀਕ ਹੈ ਜੀ। ਪਾਂਡਿਆ ਸਾਮਰਾਜ ਦੇ ਸਮੇਂ ਦੇ ਬਣੇ ਹੋਏ ਮੰਦਰ ਨੇ। ਇਹ ਹੋ ਗਿਆ ਮਦੁਰਾਈ ਦਾ, ਵੈਂਗੋ ਦੀ ਨਦੀ ਹੋ ਗਈ, ਸਿੰਘਾਸਣ ਤੇ ਬੈਠਾ ਗਾ ਸਾਡੇ ਕੋਲੇ ਵਿਸ਼ਨੂੰ। ਠੀਕ ਹੈ ਜੀ। ਤੇ ਇੱਕ ਮੂਰਤੀਆਂ ਸਾਡੇ ਕੋਲੇ ਪੱਥਰਾਂ ਦੇ ਵਿੱਚ ਬਣੇ ਉਹ ਕੀਰੇ ਹੋਏ। ਠੀਕ ਹੈ। ਤੇ ਇਹ ਸਾਡੇ ਕੋਲੇ ਮੀਨਾਕਸ਼ੀ ਮੰਦਰ ਆ। ਠੀਕ ਹੈ ਜੀ। ਤੇ ਵਿਸ਼ਨੂੰ ਨਾਲ ਸੰਬੰਧਿਤ ਮੀਨਾਕਸ਼ੀ ਮੰਦਰ ਆ ਜਿਹੜਾ, ਉਹਦੇ ਤੇ ਤਸਵੀਰਾਂ ਨੇ। ਇਹ ਸਾਡੇ ਕੋਲੇ ਕੁਝ ਇਹਨਾਂ ਦੇ ਮੰਦਰ ਨੇਗੇ, ਮੰਦਰਾਂ ਦੀਆਂ ਪਿਕਚਰ ਸੀਗੀਆਂ, ਇਹ ਦਿਖਾਈਆਂ ਤੁਹਾਨੂੰ। ਠੀਕ ਹੈ। ਇਹ ਕਿੱਥੇ ਨੇਗੀਆਂ? ਪਾਂਡੇ ਰਾਜਾਂ ਦੇ ਸਮੇਂ ਨੀ ਬਣੀਆਂ ਹੋਈਆਂ ਦੱਖਣ ਭਾਰਤ ਦੇ ਵਿੱਚ। ਠੀਕ ਹੈ ਜੀ। ਲਓ ਜੀ, ਇਹ ਸੀਗਾ ਸਾਡੇ ਕੋਲੇ ਅੱਜ ਦੀ ਵੀਡੀਓ ਪਾਂਡੇ ਰਾਜਵੰਸ਼ ਬਾਰੇ। ਠੀਕ ਹੈ। ਤੇ ਜੇ ਤੁਸੀਂ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਅਕੈਡਮੀ ਦੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਅਤੇ ਜੇ ਅੱਗੇ ਕੁਛ ਵੀ ਪੇਪਰਾਂ ਦੀ ਅਪਡੇਟ ਆਉਂਦੀ ਆ, ਤੁਹਾਨੂੰ ਦੱਸ ਦਿੱਤੀ ਜਾਊਗੀ, ਠੀਕ ਹੈ। ਤਿਆਰੀ ਵਧੀਆ ਤਰੀਕੇ ਨਾਲ ਕਰੋ। ਆਫਲਾਈਨ, ਔਨਲਾਈਨ ਸਾਰੇ ਬੈਚ ਚੱਲ ਰਹੇ ਨੇ, ਪੀ ਟੈਟ, ਸੀ ਟੈਟ, ਠੀਕ ਹੈ ਜੀ, ਮਾਸਟਰ ਕੈਡਰ, ਜਿਹੜੇ ਵੀ ਕੋਰਸ ਦੀ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਤਿਆਰੀ ਕਰ ਸਕਦੇ ਹੋ। ਯੂ ਪੀ ਐਸ ਸੀ ਦੀ ਤਿਆਰੀ ਅਵੇਲੇਬਲ ਹੈ। ਧੰਨਵਾਦ ਜੀ।